ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਯਾਨੀ ਕਿ ਲਾਡੋਵਾਲ ਟੋਲ ਪਲਾਜ਼ਾ ਦੇ ਜਿਹੜੇ ਰੇਟ ਨੇ ਇੱਕ ਵਾਰ ਫਿਰ ਤੋਂ ਵਧਣ ਜਾ ਰਹੇ ਨੇ। ਕੀਮਤਾਂ ਦੇ ਵਿੱਚ ਅ, ਫਿਰ ਤੋਂ ਵਾਧਾ ਦਰਜ ਕੀਤਾ ਜਾ ਸਕਦਾ ਹੈ। ਦੱਸ ਦਈਏ ਕਿ ਨਵੀਆਂ ਕੀਮਤਾਂ ਨੇ ਜਿਹੜੀਆਂ ਇੱਕ ਅਪ੍ਰੈਲ ਤੋਂ ਲਾਗੂ ਹੋਣਗੀਆਂ। ਤਾਂ ਬਿਲਕੁਲ ਟੋਲ ਟੈਕਸ ਮੈਨੇਜਰ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇੱਕ ਅਪ੍ਰੈਲ ਤੋਂ ਟੋਲ ਟੈਕਸ ਦੇ ਵਿੱਚ ਪੰਜ ਫੀਸਦੀ ਵਾਧਾ ਜਿਹੜਾ ਅ, ਦਰਜ ਕੀਤਾ ਜਾਏਗਾ। ਜੀ ਹਾਂ, ਕਾਰ ਅਤੇ ਟਰੱਕ ਚਾਲਕਾਂ ਨੂੰ ਹੁਣ ਵੱਧ ਪੈਸੇ ਖਰਚਣੇ ਪੈਣਗੇ। ਦੱਸ ਦਈਏ ਕਿ ਪਹਿਲਾਂ ਆਮ ਕਾਰ ਦੇ ਦੋ ਸੌ ਵੀਹ ਰੁਪਏ ਲੱਗਦੇ ਸੀ, ਹੁਣ ਆਮ ਕਾਰ ਨੂੰ ਦੋ ਸੌ ਤੀਹ ਰੁਪਏ ਖਰਚਣੇ ਪੈਣਗੇ। ਤੇ ਇਸ ਦੇ ਨਾਲ ਹੀ ਤੁਹਾਨੂੰ ਜ਼ਰੂਰ ਦੱਸ ਦਿੰਨੇ ਆ ਕਿ ਕਿਤੇ ਨਾ ਕਿਤੇ ਆਮ ਲੋਕਾਂ ਦੀ ਜੇਬ ਦੇ ਉੱਤੇ ਭਾਰੀ ਅਸਰ ਪਏਗਾ। ਤਾਂ ਇਹ ਵੀ ਜਾਣਕਾਰੀ ਤੁਹਾਨੂੰ ਦੇ ਦਿੰਨੇ ਆ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਉਸ ਨੂੰ ਮੰਨਿਆ ਜਾਂਦਾ ਹੈ। ਇਸ ਦੇ ਨਾਲ ਹੀ ਇਹ ਸਭ ਤੋਂ ਵੱਡਾ ਟੋਲ ਪਲਾਜ਼ਾ, ਹਰ ਇੱਕ ਜਿਹੜਾ ਸ਼ਖਸ ਹੈ, ਹਰ ਇੱਕ ਵਿਅਕਤੀ ਹੈ ਉੱਥੋਂ ਦੀ ਲੰਘ ਕੇ ਜਾਂਦਾ। ਇਸ ਕਰਕੇ ਕੀਮਤਾਂ ਨੇ ਜਿਹੜੀਆਂ ਲਗਾਤਾਰ ਉਹਨਾਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ। ਤਾਂ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੰਨੇ ਆ ਕਿ ਚੌਵੀ ਘੰਟਿਆਂ ਦੇ ਵਿੱਚ ਆਉਣ ਜਾਣ ਦਾ ਟੋਲ ਹੈ ਜਿਹੜਾ ਕਾਰ ਚਾਲਕ ਨੂੰ ਤਿੰਨ ਸੌ ਪੰਤਾਲੀ ਰੁਪਏ ਅਦਾ ਕਰਨਾ ਹੋਏਗਾ। ਤੇ ਇਸ ਦੇ ਇਸ ਦੇ ਨਾਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਇੰਨਾ ਨਹੀਂ, ਮਹੀਨੇ ਬਾਅਦ ਪਾਸ ਲਈ ਰਾਹਗੀਰਾਂ ਨੂੰ ਜਿਹੜਾ ਪਾਸ ਬਣਾਇਆ ਜਾਂਦਾ ਸੀ ਅ, ਸੱਤ ਹਜ਼ਾਰ ਛੇ ਸੌ ਵੀਹ ਰੁਪਏ ਖਰਚਣੇ ਪੈਣਗੇ। ਇਸੇ ਤਰ੍ਹਾਂ ਵੱਡੇ ਵਾਹਨਾਂ ਦਾ ਟੋਲ ਪਲਾਜ਼ਾ ਜ਼ਿਆਦਾ ਅਦਾ ਕਰਨਾ ਪਏਗਾ। ਇੱਕ ਪਾਸੇ ਜਾਂ ਬੱਸ ਦਾ ਟਰੱਕ ਨੂੰ ਸੱਤ ਸੌ ਪਚੱਤਰ ਰੁਪਏ ਟੋਲ ਲੱਗੇਗਾ, ਜਦਕਿ ਚੌਵੀ ਘੰਟੇ ਦੇ ਵਿੱਚ ਆਉਣ ਜਾਣ ਦਾ ਟੋਲ ਗਿਆਰਾਂ ਸੌ ਸੱਠ ਰੁਪਏ ਅਦਾ ਕਰਨਾ ਪਏਗਾ। ਟੋਲ ਟੈਕਸ ਦੇ ਮੈਨੇਜਰ ਵਿਪਨ ਕੁਮਾਰ ਨੇ ਦੱਸਿਆ ਕਿ ਇੱਕ ਅਪ੍ਰੈਲ ਤੋਂ ਵਧੀਆਂ ਹੋਈਆਂ ਕੀਮਤਾਂ ਨੇ ਜਿਹੜੀਆਂ ਲਾਗੂ ਹੋ ਜਾਣਗੀਆਂ। ਟੋਲ ਟੈਕਸ ਮੈਨੇਜਰ ਵਿਪਨ ਕੁਮਾਰ ਨੇ ਕਿਹਾ ਕਿ ਨੈਸ਼ਨਲ ਹਾਈਵੇ ਅਥਾਰਟੀ ਇੰਡੀਆ ਵੱਲੋਂ ਇਹ ਕੀਮਤਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਕਾਰ ਚਾਲਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਹਾਲਾਂਕਿ ਕਾਰ ਚਾਲਕਾਂ ਨੇ ਨਿਖੇਧੀ ਵੀ ਕੀਤੀ ਹੈ। ਉਹਨਾਂ ਕਿਹਾ ਕਿ ਟੋਲ ਪਲਾਜ਼ਾ ਪਹਿਲਾਂ ਹੀ ਬਹੁਤ ਮਹਿੰਗਾ ਹੈ, ਅ, ਇਸ ਨੂੰ ਸਭ ਤੋਂ ਜ਼ਿਆਦਾ ਇੱਥੇ ਕਮਾਈ ਹੈ। ਉਹਨਾਂ ਨੇ ਕਿਹਾ ਟੋਲ ਪਲਾਜ਼ਾ ਦੀਆਂ ਲਗਾਤਾਰ ਕੀਮਤਾਂ ਵਧ ਰਹੀਆਂ ਨੇ। ਪਿਛਲੇ ਕੁਝ ਸਮੇਂ ਪਹਿਲਾਂ ਵੀ ਅ, ਦਸ ਰੁਪਏ ਟੋਲ ਟੈਕਸ ਵਧਿਆ ਸੀ। ਉਹਨਾਂ ਕਿਹਾ ਕਿ ਹੁਣ ਮੁੜ ਤੋਂ ਪੰਜ ਫੀਸਦੀ ਵਾਧਾ ਕੀਤਾ ਗਿਆ। ਇਸ ਤੇ ਸਰਕਾਰ ਨੂੰ ਰੋਕ ਲਾਉਣੀ ਚਾਹੀਦੀ ਹੈ। ਟੋਲ ਟੈਕਸ ਸਭ ਤੋਂ ਜ਼ਿਆਦਾ ਮਹਿੰਗਾ ਹੈ ਤੇ ਇੱਥੇ ਕੀਮਤਾਂ ਵੀ ਸਭ ਤੋਂ ਜ਼ਿਆਦਾ ਵਸੂਲੀਆਂ ਜਾ ਰਹੀਆਂ ਨੇ ਤੇ ਇਸ ਤੇ ਲਗਾਮ ਲਗਾਉਣੀ ਚਾਹੀਦੀ ਹੈ। ਕਾਰ ਚਾਲਕਾਂ ਨੇ ਕਿਹਾ ਕਿ ਇਹ ਨਾਜਾਇਜ਼ ਹੈ ਤੇ ਇਹਨਾਂ ਟੋਲ ਟੈਕਸ ਨਹੀਂ ਵਸੂਲਿਆ ਜਾਣਾ ਚਾਹੀਦਾ। ਤਾਂ ਬਿਲਕੁਲ ਕਿਤੇ ਨਾ ਕਿਤੇ ਆਮ ਲੋਕਾਂ ਦੀ ਜੇਬ ਦੇ ਉੱਤੇ ਭਾਰੀ ਅਸਰ ਹੈ ਜਿਹੜਾ ਅ, ਜ਼ਰੂਰ ਪੈ ਸਕਦਾ ਹੈ। ਪੰਜਾਬ ਦੇ ਸਭ ਤੋਂ ਵੱਡੇ ਟੋਲ ਪਲਾਜ਼ਾ ਲਾਡੋਵਾਲ ਤੇ ਇੱਕ ਵਾਰ ਫਿਰ ਤੋਂ ਮੁੜ ਤੋਂ ਕੀਮਤਾਂ ਨੇ ਜਿਹੜੀਆਂ ਵਧਣ ਜਾ ਰਹੀਆਂ ਨੇ। ਇੱਕ ਅਪ੍ਰੈਲ ਤੋਂ ਪੰਜ ਫੀਸਦੀ ਟੋਲ ਟੈਕਸ ਦਾ ਵਾਧਾ ਕੀਤਾ ਜਾ ਸਕਦਾ ਹੈ।